ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਰਨ ਸਿੰਘ ਜੋਹਲ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਗੱਲ ਕਰਾਂਗੇ ਜੀ ਆਪਾਂ ਭਾਈ ਡੱਲਾ ਜੀ ਦੇ ਜੀਵਨ ਦੇ ਦੂਸਰੇ ਪਹਿਲੂ ਦੇ ਬਾਰੇ। ਕਈ ਇਤਿਹਾਸ ਤੋਂ ਨਾਵਾਕਿਫ ਵਿਦਵਾਨ ਅਕਸਰ ਭਾਈ ਡੱਲਾ ਜੀ ਦਾ ਇੱਕ ਪੱਖ ਹੀ ਦੱਸਦੇ ਰਹੇ ਨੇ ਕਿ ਭਾਈ ਡੱਲਾ ਜੀ ਵਿੱਚ ਬਹੁਤ ਹੰਕਾਰ ਸੀ ਤੇ ਭਾਈ ਡੱਲਾ ਬੰਦੂਕ ਦੀ ਪਰਖ ਵੇਲੇ ਭੱਜ ਗਿਆ ਸੀ, ਜਿਵੇਂ ਇਹ ਆਪ ਬਹੁਤ ਦਲੇਰ ਤੇ ਯੋਧੇ ਹੋਣ। ਇਹ ਵਿਦਵਾਨ ਭਾਈ ਡੱਲਾ ਜੀ ਉੱਪਰ ਇਹ ਇਲਜ਼ਾਮ ਇਸ ਕਰਕੇ ਲਗਾਉਂਦੇ ਨੇ ਕਿਉਂਕਿ ਭਾਈ ਡੱਲਾ ਜੀ ਜੱਟ ਸਿੱਖ ਸਨ ਅਤੇ ਇਸ ਕਰਕੇ ਵੀ ਲਗਾਉਂਦੇ ਨੇ ਕਿਉਂਕਿ ਸਾਡੇ ਸਿੱਖ ਪ੍ਰਚਾਰਕਾਂ ਨੇ ਵੀ ਭਾਈ ਡੱਲਾ ਜੀ ਦਾ ਬਸ ਇੱਕ ਪਹਿਲੂ ਹੀ ਦਿਖਾਇਆ, ਪਰ ਦੂਸਰੇ ਪਹਿਲੂ ਦੀ ਕਦੇ ਗੱਲ ਹੀ ਨਹੀਂ ਕੀਤੀ ਕਿ ਜਦ ਦਮਦਮਾ ਸਾਹਿਬ ਜੀ ਵਿਖੇ ਭਾਈ ਡੱਲ ਸਿੰਘ ਪਾਸ ਰਹਿੰਦਿਆਂ ਗੁਰੂ ਜੀ ਬਾਰੇ ਜਦੋਂ ਸੂਬਾ ਸਰਹੰਦ ਵਜੀਦ ਖਾਨ ਨੂੰ ਪਤਾ ਲੱਗਾ ਤਾਂ ਉਸਨੇ ਭਾਈ ਡੱਲ ਸਿੰਘ ਨੂੰ ਪੱਤਰ ਲਿਖਿਆ। ਪੱਤਰ ਵਿੱਚ ਵਜੀਦ ਖਾਨ ਨੇ ਕਿਹਾ, ਤੂੰ ਬਾਦਸ਼ਾਹ ਦੇ ਵਿਰੋਧੀ ਨੂੰ ਆਪਣੇ ਘਰ ਵਿੱਚ ਪਨਾਹ ਦਿੱਤੀ ਹੋਈ ਹੈ, ਉਸ ਨੂੰ ਸਾਡੇ ਹਵਾਲੇ ਕਰ ਦੇ ਤੇ ਇਨਾਮ ਹਾਸਲ ਕਰ। ਗਿਆਨੀ ਗਿਆਨ ਸਿੰਘ ਤਵਾਰੀਖ ਗੁਰੂ ਖਾਲਸਾ ਵਿੱਚ ਇਸ ਤਰ੍ਹਾਂ ਵਰਣਨ ਕਰਦੇ ਹਨ। ਦੀਵਾਨ ਵਿੱਚ ਸੂਬੇ ਸਰਹੰਦ ਵੱਲੋਂ ਫੁਰਮਾਨ ਡੱਲੇ ਪਾਸ ਲੈ ਕੇ ਅਸਵਾਰ ਆਇਆ। ਮੈਂ ਸੁਣਿਆ ਹੈ ਤੇਰੇ ਘਰ ਬਾਦਸ਼ਾਹ ਦਾ ਵਿਰੋਧੀ, ਜਿਸ ਨੇ ਬੇਸ਼ੁਮਾਰ ਸੈਨਾ ਖਪਾ ਛੱਡੀ, ਉਹ ਗੁਰੂ ਹੈ। ਇਸ ਨੂੰ ਫੜ ਕੇ ਮੇਰੇ ਪਾਸ ਭੇਜ, ਨਹੀਂ ਤਾਂ ਮੇਰੀ ਚੜ੍ਹਾਈ ਹੋਵੇਗੀ। ਤੇਰੀ ਗੜ੍ਹੀ ਦੀ ਇੱਟ ਇੱਟ ਕਰਕੇ ਤੈਨੂੰ ਗੁਰੂ ਸਮੇਤ ਫੜ ਲਿਆਵਾਂਗਾ। ਫਿਰ ਭਾਈ ਡੱਲ ਸਿੰਘ ਨੇ ਇਸ ਪੱਤਰ ਦਾ ਬੜਾ ਸਖਤ ਉੱਤਰ ਵਜੀਦ ਖਾਨ ਨੂੰ ਭੇਜ ਕੇ ਕੋਰਾ ਜਵਾਬ ਦੇ ਦਿੱਤਾ। ਗਿਆਨੀ ਗਿਆਨ ਸਿੰਘ ਜੀ ਅਨੁਸਾਰ ਇਸ ਪੱਤਰ ਦਾ ਉੱਥੇ ਬੈਠਿਆਂ ਹੀ ਡੱਲੇ ਨੇ ਲਿਖਵਾ ਭੇਜਿਆ ਕਿ ਵਜੀਦ ਖਾਂ, ਅੱਗੇ ਤੈਂ ਗੁਰੂ ਤੇ ਕਸਰ ਨਹੀਂ ਰੱਖੀ ਤੇ ਹੁਣ ਰੱਖੀਂ ਨਾ। ਗੁਰੂ ਮੇਰੇ ਪ੍ਰਾਣਾਂ ਨਾਲ ਹੈ। ਤੇਰੇ ਲਸ਼ਕਰ ਨੂੰ ਉਹ ਹੱਥ ਦਿਖਾਵਾਂਗੇ, ਇੱਕ ਨੂੰ ਜਿਉਂਦਾ ਨਾ ਜਾਣ ਦੇਵਾਂਗੇ, ਕਿਉਂਕਿ ਇਸ ਦੇਸ਼ ਵਿੱਚ ਸ਼ਾਹ ਫੌਜ ਆਪੇ ਤਿਰਹਾਈ ਮਰ ਜਾਊ। ਗੁਰੂ ਜੀ ਭਾਈ ਡੱਲ ਸਿੰਘ ਜੀ ਦੇ ਇਸ ਪ੍ਰੇਮ ਨੂੰ ਵੇਖ ਕੇ ਬਹੁਤ ਹੀ ਖੁਸ਼ ਹੋਏ ਤੇ ਬੇਅੰਤ ਬਖਸ਼ਿਸ਼ਾਂ ਮਾਲਵੇ ਨੂੰ ਕੀਤੀਆਂ। ਭਾਈ ਡੱਲ ਸਿੰਘ ਜੀ ਨੇ ਰਾਤ ਰਾਤ ਜਾਗ ਕੇ ਗੁਰੂ ਸਾਹਿਬ ਜੀ ਦੀ ਪਹਿਰੇਦਾਰੀ ਵੀ ਕੀਤੀ ਸੀ ਅਤੇ 105 ਸਿੰਘਾਂ ਸਮੇਤ ਗੁਰੂ ਸਾਹਿਬ ਜੀ ਦੇ ਹੱਥੋਂ ਅੰਮ੍ਰਿਤ ਦੀ ਦਾਤ ਵੀ ਪ੍ਰਾਪਤ ਕੀਤੀ ਸੀ। ਪਰ ਕੁਝ ਸੋਸ਼ਲ ਮੀਡੀਆ ਤੇ ਬੈਠੇ ਨਫ਼ਰਤੀ ਕੀੜੇ ਜਾਣਬੁੱਝ ਕੇ ਗੁਰੂ ਦੇ ਪਿਆਰਿਆਂ ਨੂੰ ਬਦਨਾਮ ਕਰਨ ਤੇ ਲੱਗੇ ਹੋਏ ਹਨ। ਗੁਰੂ ਜੀ ਦੇ ਸੇਵਕ ਭਾਈ ਡੱਲੇ ਦੀ ਸਮਾਧ ਮਾਤਾ ਸੁੰਦਰੀ ਜੀ ਅਤੇ ਮਾਤਾ ਸਾਹਿਬ ਕੌਰ ਜੀ ਦੇ ਗੁਰਦੁਆਰੇ ਦੇ ਨਜ਼ਦੀਕ ਹੀ ਉੱਤਰ ਦਿਸ਼ਾ ਵਿੱਚ ਬਣੀ ਹੋਈ ਹੈ। ਸੋ ਵੀਡੀਓ ਕਿਵੇਂ ਦੀ ਲੱਗੀ, ਜਰੂਰ ਦੱਸਿਓ ਤੇ ਬਾਕੀ ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਸਾਰੇ ਵੀਰਾਂ ਨੂੰ ਸਤਿ ਸ੍ਰੀ ਅਕਾਲ।